ਪੁਲ ਦੇ ਥੱਲਿਓਂ ਪੱਥਰ ਖਿਸਕਦੇ ਜਾ ਰਹੇ ਨੇ ਤੇ ਪੁਲ ਬਿਲਕੁਲ ਖਾਲੀ ਹੁੰਦਾ ਜਾ ਰਿਹਾ। ਕਿਸੇ ਵੀ ਸਮੇਂ ਹਾਦਸਾ ਜਿਹੜਾ ਵਾਪਰ ਸਕਦਾ, ਕਿਉਂਕਿ ਇਹ ਇੱਕ ਇਕਲੌਤਾ ਪੁਲ ਆ ਜਿਹੜਾ ਇਸ ਤੋਂ ਬਾਅਦ ਪੰਜ ਦੇ ਵਧੇਰੇ ਪਿੰਡਾਂ ਨੂੰ ਜੋੜਦਾ। ਬੱਚਿਆਂ ਨੇ ਸਵੇਰੇ ਸਕੂਲ ਪੜ੍ਹਨ ਜਾਣਾ ਤਾਂ ਇਸੇ ਰਸਤੇ ਸਕੂਲ ਪੜ੍ਹਨ ਜਾਂਦੇ ਆ, ਜਾਂ ਕਿਸੇ ਨੇ ਹਸਪੀਟਲ ਜਾਂ ਕਿਤੇ ਕੰਮ ਜਾਣਾ ਜਾਂ ਮੋਹਾਲੀ ਜਾਣਾ ਜਾਂ ਕਿਤੇ ਵੀ ਚੰਡੀਗੜ੍ਹ ਪਹੁੰਚਣਾ, ਇਸੇ ਰਸਤੇ ਤੋਂ ਜਾਣਾ ਪੈਂਦਾ ਉਹ ਪਿੰਡ ਵਾਸੀਆਂ ਨੂੰ।
ਕੋਈ ਇੰਨਾ ਜੇ ਬਾਈ ਚਾਂਸ ਪੁਲ ਟੁੱਟ ਸਕਦਾ ਹੈ, ਅਸੀਂ ਵੀ ਸਾਡੀ ਵੀ ਹਾਲਤ ਬਹੁਤ ਮਾੜੀ ਹੋ ਸਕਦੀ ਹੈ। ਇਸਮੇਂ ਕੋਈ ਐਮ ਐਲ ਏ ਕੋਈ ਨਹੀਂ ਆਇਆ ਸਰ। ਆ ਦੇਖੋ ਜੀ, ਅਸੀਂ ਵੀ ਹੁਣ ਮਾਲ ਢੋ ਰਹੇ ਜੀ, ਸਾਨੂੰ ਇਹਨੂੰ ਉੱਨੀ ਇੱਕੀ ਹੋ ਗਈ ਸਾਡੇ ਨਾਲ ਵੀ ਬਹੁਤ ਜ਼ਿੰਮੇਦਾਰ ਹੋਏਗਾ ਇਸ ਚੀਜ਼ ਦਾ।
ਜੀ ਦਿਹਾੜੀ ਹੈ, ਕਈ ਵਾਰੀ ਕੋਈ ਹੁੰਦਾ, ਕਈ ਵਾਰੀ ਨਹੀਂ ਹੁੰਦਾ ਜੀ, ਪਰ ਸਾਨੂੰ ਰੋਜ਼ ਕਿਸੇ ਨੂੰ ਕਹਿ ਕੇ, ਕਦੇ ਕਿਸੇ ਨੂੰ ਕਹਿ ਕੇ ਲੈ ਕੇ ਆਉਣੇ ਪੈਂਦੇ ਬੱਚੇ। ਸਵੇਰ ਟਾਈਮ ਵੀ ਸਵੇਰੇ ਛੱਡ ਗਿਆ ਹੋਵੇ, ਦੁਪਹਿਰ ਨੂੰ ਫੇਰ ਲੈ ਕੇ ਆਉਣਾ ਪੈਂਦਾ ਜੀ।
ਅਸੀਂ ਇਸ ਸਮੇਂ ਪਿੰਡ ਜੈਂਤੀ ਮਾਜਰੀ, ਡਿਸਟ੍ਰਿਕਟ ਮੋਹਾਲੀ ਦੇ ਵਿੱਚ ਮੌਜੂਦ ਆ, ਜਿੱਥੇ ਕਿ ਇੱਕ ਪੁਲ ਦਾ ਤੁਹਾਨੂੰ ਹਾਲ ਦਿਖਾਵਾਂਗੇ। ਸਰਕਾਰ ਦਾਅਵੇ ਵਾਅਦੇ ਤਾਂ ਬਹੁਤ ਕਰਦੀ ਰਹੀ, ਅਨਮੋਲ ਗਗਨ ਮਾਨ ਦਾ ਹਲਕਾ ਹੈ, ਪਰ ਅੱਜ ਤੱਕ ਉਹ ਇੱਥੇ ਕਦੇ ਨਜ਼ਰ ਨਹੀਂ ਆਏ। ਇਹ ਪੁਲ ਹੈ, ਪੁਲ ਦੀਆਂ ਸਥਿਤੀਆਂ ਦੇਖ ਲਓ ਪਹਿਲਾਂ ਕਿ ਪੁਲ ਦੇ ਥੱਲਿਓਂ ਪੱਥਰ ਖਿਸਕਦੇ ਜਾ ਰਹੇ ਨੇ ਤੇ ਪੁਲ ਬਿਲਕੁਲ ਖਾਲੀ ਹੁੰਦਾ ਜਾ ਰਿਹਾ। ਕਿਸੇ ਵੀ ਸਮੇਂ ਹਾਦਸਾ ਜਿਹੜਾ ਵਾਪਰ ਸਕਦਾ, ਕਿਉਂਕਿ ਇਹ ਇੱਕ ਇਕਲੌਤਾ ਪੁਲ ਆ ਜਿਹੜਾ ਇਸ ਤੋਂ ਬਾਅਦ ਪੰਜ ਦੇ ਵਧੇਰੇ ਪਿੰਡਾਂ ਨੂੰ ਜੋੜਦਾ, ਜਿਹਦੇ ਵਿੱਚੋਂ ਚਾਰ ਪਿੰਡ ਤਾਂ ਪੰਜਾਬ ਦੇ ਨੇ ਤੇ ਦੋ ਤੋਂ ਤਿੰਨ ਪਿੰਡ ਹਰਿਆਣੇ ਦੇ ਦੱਸੇ ਜਾ ਰਹੇ ਨੇ, ਜਿਹੜੇ ਇਸੇ ਪੁਲ ਦੇ ਉੱਤੋਂ ਲੰਘ ਕੇ ਲੋਕ ਜਿਹੜੇ ਉਹ ਪਿੰਡਾਂ ਤੱਕ ਜਾਂਦੇ ਨੇ, ਕਿਉਂਕਿ ਇਹ ਇਸ ਤੋਂ ਬਾਅਦ ਅੱਗੇ ਹਰਿਆਣੇ ਦਾ ਬਾਰਡਰ ਸ਼ੁਰੂ ਹੋ ਜਾਂਦਾ। ਪਰ ਰਸਤਾ ਕੇਵਲ ਇਹੀ ਆ, ਪੁਲ ਕੇਵਲ ਇਹੀ ਆ ਜਿੱਥੋਂ ਨਿਕਲ ਕੇ ਅੱਗੇ ਜਾਣਾ ਪੈਂਦਾ। ਇਸ ਤੋਂ ਜੇਕਰ ਬੱਚਿਆਂ ਨੇ ਸਵੇਰੇ ਸਕੂਲ ਪੜ੍ਹਨ ਜਾਣਾ ਤਾਂ ਇਸੇ ਰਸਤੇ ਸਕੂਲ ਪੜ੍ਹਨ ਜਾਂਦੇ ਆ, ਜਾਂ ਕਿਸੇ ਨੇ ਹਸਪੀਟਲ ਜਾਂ ਕਿਤੇ ਕੰਮ ਜਾਣਾ ਜਾਂ ਮੋਹਾਲੀ ਜਾਣਾ ਜਾਂ ਕਿਤੇ ਵੀ ਚੰਡੀਗੜ੍ਹ ਪਹੁੰਚਣਾ, ਇਸੇ ਰਸਤੇ ਤੋਂ ਜਾਣਾ ਪੈਂਦਾ ਉਹ ਪਿੰਡ ਵਾਸੀਆਂ ਨੂੰ। ਪਰ ਜੇਕਰ ਇਹ ਪੁਲ ਟੁੱਟ ਗਿਆ ਤਾਂ ਪਿੰਡ ਦੀ ਕਨੈਕਟੀਵਿਟੀ ਬਿਲਕੁਲ ਹੀ ਖਤਮ ਹੋ ਜਾਵੇਗੀ। ਹਾਲਾਂਕਿ ਜਦ ਟੁੱਟੇਗਾ ਉਹ ਤਾਂ ਗੱਲ ਵੱਡੀ ਆ, ਪਰ ਇੱਥੇ ਦੇਖੋ ਕਿ ਖਤਰਾ ਉਸੇ ਤਰ੍ਹਾਂ ਮੰਡਰਾ ਰਿਹਾ। ਪੁਲ ਬਿਲਕੁਲ ਲਿਫਦਾ ਜਾ ਰਿਹਾ, ਬਿਲਕੁਲ ਥੱਲੇ ਤੱਕ ਜਿਹੜਾ ਆ ਖੋਖਲਾ ਹੋ ਚੁੱਕਿਆ, ਮਿੱਟੀ ਨਿਕਲ ਚੁੱਕੀ ਆ ਪੁਲ ਤੋਂ। ਹਾਲਾਂਕਿ ਕੇਵਲ ਚੇਤਾਵਨੀ ਲਈ ਪੁਲ ਦੇ ਇੱਕ ਸਾਈਡ ਤੇ ਬੋਰੀਆਂ ਭਰ ਕੇ ਇੱਕ ਪੱਟੀ ਲਾ ਦਿੱਤੀ ਗਈ ਆ, ਪਰ ਉਹ ਪੱਟੀ ਕੇਵਲ ਜਿਹੜੀ ਕਾਫੀ ਨਹੀਂ ਹੈਗੀ, ਕਿਉਂਕਿ ਕਿਸੇ ਵੀ ਸਮੇਂ ਇਸ ਬਰਸਾਤੀ ਨਾਲੇ ਦੇ ਉੱਤੇ ਬਣਿਆ ਹੋਇਆ ਇਹ ਪੁਲ ਟੁੱਟ ਸਕਦਾ, ਹਾਦਸਾ ਵਾਪਰ ਸਕਦਾ ਤੇ ਕੋਈ ਵੀ ਬੱਸ ਜਾਂ ਕੋਈ ਗੱਡੀ ਇਸ ਦੇ ਵਿੱਚ ਗਿਰਨ ਨਾਲ ਇੱਕ ਵੱਡਾ ਹਾਦਸਾ ਉਹ ਹੋ ਸਕਦਾ, ਕਿਉਂਕਿ ਲੋਕਾਂ ਨੇ ਇਸੇ ਰਸਤੇ ਤੋਂ ਜਾ ਕੇ ਨਿਕਲ ਕੇ ਅੱਗੇ ਜਾਣਾ ਆ। ਸੋ ਇਹ ਸਥਿਤੀਆਂ ਬਣੀਆਂ ਹੋਈਆਂ ਨੇ, ਪਰ ਇਸ ਵੱਲ ਕੋਈ ਪ੍ਰਸ਼ਾਸਨਿਕ ਅਧਿਕਾਰੀ ਧਿਆਨ ਦੇਣ ਨੂੰ ਨਹੀਂ ਆ ਰਿਹਾ। ਇਸ ਤੋਂ ਇਲਾਵਾ ਕੋਈ ਵੀ ਇੱਥੇ ਲੀਡਰ ਨਹੀਂ ਪਹੁੰਚ ਕਰਦਾ, ਕੇਵਲ ਵੋਟਾਂ ਸਮੇਂ ਨਜ਼ਰ ਆ ਜਾਂਦੇ ਨੇ। ਪਰ ਸਰਕਾਰ ਜਿਹੜੇ ਦਾਅਵੇ ਵਾਅਦੇ ਕਰਦੀ ਹੈ ਡਿਵੈਲਪਮੈਂਟ ਦੇ, ਅਸਲੀ ਇਹ ਡਿਵੈਲਪਮੈਂਟ ਆ। ਮੋਹਾਲੀ ਦੇ ਵਿੱਚ ਇਹ ਹਾਲ ਹੈ ਤੇ ਪੰਜਾਬ ਦੇ ਦੂਰ ਦਰਾਡੇ ਇਲਾਕਿਆਂ 'ਚ ਕੀ ਹਾਲ ਹੋਵੇਗਾ? ਕੁਝ ਦਿਨ ਪਹਿਲਾਂ ਵੀ ਤਸਵੀਰਾਂ ਸਾਹਮਣੇ ਆਈਆਂ ਸੀਗੀਆਂ ਪੰਜਾਬ ਦੇ ਇੱਕ ਇਲਾਕੇ ਦੀਆਂ ਮੋਗੇ ਸਾਈਡ ਤੋਂ, ਜਿੱਥੋਂ ਕਿ ਲੋਕ ਜਦ ਪਾੜ ਪੈਂਦਾ ਬੜੀ ਮੁਸ਼ਕਿਲ ਨਾਲ ਨਿਕਲ ਪਾ ਰਹੇ ਨੇ, ਪਰ ਇਹ ਤਾਂ ਸ਼ਰੇਆਮ ਖਤਰਾ ਨਜ਼ਰ ਆ ਰਿਹਾ ਤੇ ਇਸ ਵੱਲ ਕੋਈ ਵੀ ਧਿਆਨ ਨਹੀਂ ਦੇ ਰਿਹਾ। ਪਿੰਡ ਵਾਸੀਆਂ ਨੇ ਕਈ ਵਾਰ ਸ਼ਿਕਾਇਤਾਂ ਵੀ ਕੀਤੀਆਂ, ਪਰ ਸੁਣਵਾਈ ਕਿਤੇ ਨਜ਼ਰ ਨਹੀਂ ਆ ਰਹੀ ਹੈ। ਹਾਲਾਤ ਬਣੇ ਹੋਏ ਨੇ ਪੰਜਾਬ ਦੇ ਮੋਹਾਲੀ ਡਿਸਟ੍ਰਿਕਟ ਦੇ ਆਮ ਸੜਕਾਂ, ਆਮ ਪਿੰਡਾਂ ਦੇ।
ਜੀ ਆਹ ਦੇਖੋ ਜੀ ਪੁਲ ਦਾ ਹਾਲ ਕਿਆ ਹੈ ਜੀ। ਅਸੀਂ ਇੰਨਾ ਨਾ ਮਾਲ ਲੈ ਕੇ ਆ ਰਹੇ ਸੀ, ਗਰੀਬ ਬੰਦੇ ਜੇ ਕੋਈ ਗੱਡੀ ਆ ਉਹਨੇ ਨਿੱਕੀ ਹੋ ਗਈ, ਸਾਡੀ ਵੀ ਮੌਤ ਹੋ ਸਕਦੀ ਹੈ ਜੀ। ਆਹ ਪੁਲ ਦਾ ਹਾਲ ਦੇਖੋ ਜੀ, ਇੰਨਾ ਜੇ ਬਾਈ ਚਾਂਸ ਪੁਲ ਟੁੱਟ ਸਕਦਾ ਹੈ, ਅਸੀਂ ਵੀ ਸਾਡੀ ਵੀ ਹਾਲਤ ਬਹੁਤ ਮਾੜੀ ਹੋ ਸਕਦੀ ਹੈ ਇਸਮੇਂ।
ਆਹ ਦੇ ਇਹ ਪਿੰਡ ਘੱਟੋ ਘੱਟ ਜੀ ਚਾਰ ਪੰਜ ਪਿੰਡ ਹੈ ਜੀ ਇੱਧਰ ਇਹ ਇਹ ਇਲਾਕੇ 'ਚ ਸਾਰੇ ਦਿੱਕਤ ਆ ਰਹੀ ਹੈ।
ਕਿੰਨੇ ਕਿੰਨੇ ਪਿੰਡ ਨੇ ਇੱਧਰੋਂ ਪੈਂਦੇ ਨੇ, ਕਿੰਨੇ ਪਿੰਡ ਜੁੜੇ ਹੋਏ ਨੇ ਪੁਲ?
ਦੇਖੋ ਕਿਆ ਪੁਲ ਦਾ ਹਾਲ ਹੋਇਆ ਹੋਇਆ ਜੀ, ਇੰਨਾ ਮਾੜਾ ਹਾਲ ਹੋ ਗਿਆ ਜੀ, ਸਰਕਾਰ ਕੁਛ ਨਹੀਂ ਕਰ ਰਹੀ ਇਸ ਚੱਕਰ ਜੀ।
ਕੋਈ ਐਮਐਲਏ ਆਈ ਕਦੇ ਇੱਧਰ ਦੇਖਣ ਜਾਂ ਕੋਈ
ਨਹੀਂ ਸਰ, ਕੋਈ ਐਮ ਐਲ ਏ ਕੋਈ ਨਹੀਂ ਆਇਆ ਸਰ। ਆਹ ਦੇਖੋ ਜੀ, ਅਸੀਂ ਵੀ ਹੁਣ ਮਾਲ ਢੋ ਰਹੇ ਜੀ, ਸਾਨੂੰ ਇੰਨੂੰ ਉਨੀ ਇੱਕੀ ਹੋ ਗਈ ਸਾਡੇ ਨਾਲ ਵੀ ਕੌਣ ਜ਼ਿੰਮੇਦਾਰ ਹੋਏਗਾ ਇਸ ਚੀਜ਼ ਦਾ?
ਮਹੀਨੇ ਤੋਂ ਹੀ ਟੁੱਟਿਆ ਹੋਇਆ ਇੱਥੇ ਲਗਭਗ, ਅਤੇ ਬੜੇ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਸਾਨੂੰ ਇੱਥੇ। ਜਦੋਂ ਬਾਰਿਸ਼ ਹੁੰਦੀ ਹੈ, ਪੇਸ਼ੈਂਟ ਲੈ ਕੇ ਜਾਣਾ ਹੁੰਦਾ ਹੈ ਤਾਂ ਬੜੀ ਦਿੱਕਤ ਆਉਂਦੀ ਸੀ।
ਐਂਬੂਲੈਂਸ ਦੇ ਵਿੱਚ
ਹਾਂਜੀ ਹਾਂਜੀ ਸਰ, ਅਤੇ ਆਮ ਵੀ ਜਿਹੜੇ ਇੱਥੋਂ ਦੇ ਹੈਗੇ ਰਹਿਣ ਵਾਲੇ ਲੋਕ ਨੇ, ਉਹਨਾਂ ਨੂੰ ਵੀ ਬੜੀਆਂ ਦਿੱਕਤਾਂ ਨੇ ਇੱਥੇ। ਹਾਂਜੀ,
ਖਤਰਾ ਹੈ ਜੇ ਕਦੇ ਪੁਲ ਟੁੱਟ ਜੇ?
ਖਤਰਾ ਤਾਂ ਹੈ ਹੀ ਹੈ, ਜਦੋਂ ਹੁਣ ਪਾਣੀ ਆਉਂਦਾ ਇੱਥੇ ਕੋਈ ਜਾ ਹੀ ਨਹੀਂ ਸਕਦਾ, ਨਾ ਉੱਧਰ ਨਾ ਇੱਧਰ, ਨਾ ਕੋਈ ਆਪਣੇ ਚੰਡੀਗੜ੍ਹ ਤੋਂ ਇੱਧਰ ਆ ਸਕਦਾ ਜੀ, ਨਾ ਕੋਈ ਪਿੰਡਾਂ ਤੋਂ ਚੰਡੀਗੜ੍ਹ ਵੱਲ ਜਾ ਸਕਦਾ।
ਬਹੁਤ ਸਾਨੂੰ ਪਰੇਸ਼ਾਨੀ ਹੁੰਦੀ ਹੈ ਜੀ। ਅਸੀਂ ਦੁਪਹਿਰ ਨੂੰ ਕਈ ਵਾਰੀ ਨਹੀਂ ਹੁੰਦੇ ਡਿਊਟੀ ਵਾਲੇ ਬੰਦੇ ਜੀ, ਕੱਚੀ ਦਿਹਾੜੀ ਹੈ, ਕਈ ਵਾਰੀ ਕੋਈ ਘਰ ਹੁੰਦਾ, ਕਈ ਵਾਰੀ ਨਹੀਂ ਹੁੰਦਾ ਜੀ। ਪਰ ਸਾਨੂੰ ਰੋਜ਼ ਕਿਸੇ ਨੂੰ ਕਹਿ ਕੇ, ਕਦੇ ਕਿਸੇ ਨੂੰ ਕਹਿ ਕੇ ਲੈ ਕੇ ਆਉਣੇ ਪੈਂਦੇ ਬੱਚੇ। ਸਵੇਰ ਟਾਈਮ ਵੀ ਸਵੇਰੇ ਛੱਡ ਕੇ ਆਓ, ਫਿਰ ਦੁਪਹਿਰ ਨੂੰ ਫੇਰ ਲੈ ਕੇ ਆਉਣਾ ਪੈਂਦਾ ਜੀ।
ਮਤਲਬ ਇੱਦਾਂ ਹੀ ਟੂ ਵੀਲਰ ਤੇ ਜਾਣਾ?
ਹਾਂ, ਹਾਂਜੀ ਹਾਂਜੀ, ਬੜਾ ਔਖਾ ਹੋ ਰਿਹਾ ਜੀ ਸਾਨੂੰ ਤਾਂ ਆਪ।
ਬੱਸਸ ਨਹੀਂ ਆਉਂਦੀਆਂ ਇੱਧਰ ਪਹੁੰਚ?
ਨਹੀਂ, ਬੱਸ ਵਾਲੇ ਨਾ ਕਰਦੇ ਆ ਸਕੂਲ ਵਾਲੇ ਵੀ ਅਸੀਂ ਰਿਸਕ ਨਹੀਂ ਲੈ ਸਕਦੇ ਜੀ, ਕੋਈ ਹਾਦਸਾ ਹੋ ਗਿਆ ਕੌਣ ਜ਼ਿੰਮੇਵਾਰ ਹੈ ਜੀ ਉਹਦਾ?
ਹੂੰ ਉਹ ਸਰਕਾਰ ਨੂੰ ਕਿਵੇਂ ਦੇਖਦੇ ਆ? ਕੋਈ ਐਮਐਲਏ, ਕੋਈ ਮੰਤਰੀ ਆਇਆ ਤੱਕ ਦੇ?
ਕੋਈ ਨਹੀਂ ਆਇਆ ਜੀ, ਕੋਈ ਵੀ ਨਹੀਂ ਆ ਕੇ ਦੇਖਦਾ ਹੀ ਨਹੀਂ ਹੈਗਾ। ਪੰਜ ਸਾਲ 'ਚ ਇੱਕ ਨੇ ਵੀ ਨਹੀਂ ਪੈਰ ਪਾ ਕੇ ਦੇਖਿਆ ਵੀ ਕੋਈ ਆ ਕੇ ਦੇਖਿਆ ਹੋਵੇ ਕਿਤੇ, ਕਿਸੇ ਨੇ ਵੀ ਨਹੀਂ ਆ ਕੇ ਦੇਖਿਆ ਹੁਣ ਤੱਕ।
ਕਹਿੰਦੇ ਕਹਿੰਦੇ ਪੰਜ ਤੋਂ ਛੇ ਪਿੰਡ ਨੇ ਇੱਧਰ ਜਿਹੜੇ ਕਨੈਕਟ।
ਹਾਂਜੀ, ਪ ਹਾਂਜੀ ਪੰਜ ਪਿੰਡ ਨੇ ਜੀ। ਸਾਰਿਆਂ ਨੂੰ ਬੜੀ ਪਰੇਸ਼ਾਨੀ ਹੈ, ਸਕੂਲ ਵਾਲੇ ਬੱਚਿਆਂ ਨੂੰ ਜ਼ਿਆਦਾ ਔਖਾ ਜੀ।
ਸਕੂਲ ਸਾਰਾ ਕੁਝ ਇੱਧਰ ਹੀ ਹੈ,
ਹਾਂ, ਸਾਰਾ ਕੁਛ ਇੱਧਰ ਹੈ ਜੀ।
ਮਤਲਬ ਖਤਰਾ ਜਾਨ ਦਾ ਬਣਿਆ।
ਹਾਂ, ਬੜਾ ਖਤਰਾ ਜੀ। ਬਰਸਾਤ ਪੈ ਜੇ ਤਾਂ ਔਖਾ। ਸੁੱਕ ਪੱਕੇ ਦਾ ਦੇਖ ਲਓ ਤੁਹਾਡੇ ਸਾਹਮਣੇ ਹੀ ਆ, ਹੁਣ ਵੀ ਸੁੱਕ ਪੱਕੇ 'ਚ ਨਹੀਂ ਬੱਸਾਂ ਆਉਂਦੀਆਂ, ਬਰਸਾਤ 'ਚ ਤਾਂ ਕਿੱਥੇ ਆਉਣੀਆਂ।
ਪੁਲ ਪਾਰ ਕਰਦੇ ਹੀ ਪਹਿਲਾ ਪਿੰਡ ਕਸੌਲੀ ਆਉਂਦਾ ਹੈ, ਜਿੱਦੇ ਸਰਪੰਚ ਸਾਹਿਬ ਜੁਗਰਾਜ ਸਿੰਘ ਸਾਡੇ ਨਾਲ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਸਰਪੰਚ ਸਾਹਿਬ, ਪਿੰਡ ਨੂੰ ਰਸਤਾ ਤੁਹਾਡੇ ਨੂੰ ਜਾਂਦਾ, ਤੁਹਾਡੇ ਨਾਲ ਅੱਗੇ ਕਈ ਪਿੰਡਾਂ ਨੂੰ ਜਾਂਦਾ, ਪਰ ਹਾਲਾਤ ਕੀ ਬਿਆਨ ਕਰਦੇ ਨੇ?
ਕੋਈ ਹਾਲਾਤਾਂ ਦੀ ਗੱਲ ਤਾਂ ਤੁਹਾਡੇ ਸਾਹਮਣੇ ਹੁਣ ਤੁਸੀਂ ਦੇਖ ਹੀ ਰਹੇ ਹੋ। ਆਹ ਜਿਹੜੇ ਇਹ ਕਾਜਵੇ ਨੇ, ਪੁਲ ਨਹੀਂ ਹੈਗੇ। ਤੇ ਚਲੋ ਇੰਨਾ ਕੁ ਸਹਾਰਾ ਸੀ ਇਹਨਾਂ ਦੇ ਸਹਾਰੇ ਅਸੀਂ ਆਮ ਦਿਨਾਂ 'ਚ ਨਿਕਲ ਹੀ ਜਾਂਦੇ ਸੀਗੇ। ਬਰਸਾਤ ਤਾਂ ਬਿਲਕੁਲ ਨਹੀਂ, ਬਰਸਾਤ ਤਾਂ ਥੋੜ੍ਹੀ ਵੀ ਹੋਵੇ ਤਾਂ ਹਾਲਾਤ ਇੰਨੇ ਮੰਦੇ ਹੋ ਜਾਂਦੇ ਨੇ ਕਿ ਜਿਹੜੇ ਉੱਪਰ ਦੇ ਸਾਡੇ ਚਾਰ ਪੰਜ ਪਿੰਡ ਸਾਡੇ ਜੈਂਤੀ ਮਾਜਰੀਆਂ ਪਿੰਡ ਵੱਸਦੇ ਨੇ, ਸਾਡੇ ਡਿਸਟ੍ਰਿਕਟ ਮੋਹਾਲੀ ਹੈ, ਕਨੈਕਟੀਵਿਟੀ ਬਿਲਕੁਲ ਖਤਮ ਹੋ ਜਾਂਦੀ ਹੈ। ਇਹੀ ਰੋਡ ਜਿਹੜਾ ਅੱਗੇ ਜਾ ਕੇ ਹਰਿਆਣੇ ਨੂੰ ਟੱਚ ਕਰਦਾ, ਅੱਗੇ ਹਰਿਆਣੇ ਦੇ ਪਿੰਡਾਂ ਦੇ ਉੱਤੇ ਨਾਲ ਹੀ ਜਿਹੜਾ ਪੰਜੌਰ ਰੋਡ ਹੈਗਾ ਆਪਣਾ, ਉਹਨੂੰ ਜਾ ਕੇ ਕ੍ਰੋਸ ਕਰ ਜਾਂਦਾ। ਉੱਤੇ ਜਾ ਕੇ ਜਿਹੜਾ ਹਰਿਆਣੇ ਦਾ ਤੋਂ ਥੋੜ੍ਹਾ ਜਿਹਾ ਕੁਛ ਏਰੀਆ ਹੈਗਾ, ਉਹ ਹੈਗਾ ਕੱਚਾ, ਉੱਧਰੋਂ ਵੀ ਅਸੀਂ ਨਿਕਲ ਨਹੀਂ ਸਕਦੇ, ਉੱਧਰ ਵੀ ਉੱਥੇ ਨਦੀਆਂ ਨਦੀਆਂ ਪੈਂਦੀ ਸਾਰੀਆਂ। ਅਤੇ ਆਹ ਜਿਹੜੀ ਸਾਡੀ ਕਨੈਕਟੀਵਿਟੀ ਹੈ, ਇਸ ਬਿਲਕੁਲ ਖਤਮ ਹੋ ਜਾਂਦੀ ਜਦੋਂ ਬਰਸਾਤ ਪੈਂਦੀ ਜ਼ੋਰ ਦੀ।
ਹੁਣ ਜਿਵੇਂ ਖੋਖਲਾ ਹੁੰਦਾ ਜਾ ਰਿਹਾ ਪੁਲ ਥੱਲਿਓਂ, ਸਾਰਾ ਖੋਖਲਾ ਹੋ ਰਿਹਾ, ਅਸੀਂ ਥੱਲਿਓਂ ਦੇਖੀਆਂ ਤਸਵੀਰਾਂ, ਉਹ ਹੁਣ ਕੀ ਲੱਗਦਾ ਕਿ ਵੱਡਾ ਖਤਰਾ ਹੈ ਜੇਕਰ ਕੋਈ ਇੱਥੋਂ ਭਾਰੀ ਵਾਹਨ ਨਿਕਲੇ ਤਾਂ ਖਤਰਾ?
ਖਤਰਾ ਤਾਂ ਜਨਾਬ ਪਹਿਲਾਂ ਕਾਫੀ ਨੁਕਸਾਨ ਹੋ ਚੁੱਕੇ ਨੇ ਉਰੇ ਨੇ, ਅੱਜ ਦੀ ਗੱਲ ਥੋੜ੍ਹੀ ਹੈ ਸਰ। ਸਾਨੂੰ ਤਾਂ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਕਿ ਸਰਕਾਰਾਂ ਤਾਂ ਚਲੋ ਅਸੀਂ ਪਹਿਲਾਂ ਨੂੰ ਵੀ ਇਹ ਉਲਾਂਭੇ ਦਿੰਦੇ ਹਾਂ ਕਿ ਲਗਭਗ ਛੱਤਰ ਸਾਲ ਹੋ ਚੁੱਕੇ ਨੇ ਦੇਸ਼ ਦੀ ਆਜ਼ਾਦੀ ਨੂੰ, ਜਿੱਥੇ ਆਪਾਂ ਖੜ੍ਹੇ ਹਾਂ ਇਸ ਵੇਲੇ, ਜੇ ਇੱਥੋਂ ਆਪਾਂ ਪਿੱਛੇ ਦੀ ਗੱਲ ਕਰੀਏ, ਪਿੱਛੋਂ ਜਿੱਥੋਂ ਰੋਡ ਆਉਂਦਾ ਹੈ, ਇੱਥੋਂ ਢਾਈ ਕਿਲੋਮੀਟਰ ਦਾ ਏਰੀਆ ਹੈ ਸਾਡਾ, ਜਿਹੜਾ ਨਿਊ ਚੰਡੀਗੜ੍ਹ ਦਾ ਬਾਰਡਰ ਹੈ, ਓਲਡ ਚੰਡੀਗੜ੍ਹ ਦਾ ਬਾਰਡਰ ਹੈ, ਅਤੇ ਦੋ ਐਡਮਿਨਿਸਟ੍ਰੇਸ਼ਨ ਬੈਠੀਆਂ ਨੇ ਚੰਡੀਗੜ੍ਹ 'ਚ, Punjab and Haryana, near high court, new secretariat, mini secretariat. ਅਤੇ ਉਹਦੇ ਬਾਵਜੂਦ ਵੀ ਅਸੀਂ ਤਾਂ ਅੱਜ ਤੱਕ ਇਹ ਮੰਗਾਂ ਕਰਦੇ ਆ ਰਹੇ ਹਾਂ ਵੀ ਸਾਨੂੰ ਇਹਦੇ 'ਚ ਕੋਈ ਜੋ ਵੀ ਕਰਨਾ ਤੁਸੀਂ ਪੁਲੀਆਂ ਪਲੀਆਂ ਪਾ ਦਿਓ, ਛੋਟੀਆਂ ਪਾ ਦਿਓ, ਸਾਡੀ ਕਨੈਕਟੀਵਿਟੀ ਹੈ ਜਿਹੜੀ ਉਹ ਤਾਂ ਨਾ ਮੁੱਕੇ। ਹੁਣ ਆਹ ਤੁਸੀਂ ਦੇਖੇ ਹੋਣੇ ਜਿਹੜੇ ਬੱਚੇ ਇੱਧਰੋਂ ਆਏ ਨੇ, ਇਹ ਜਿਹੜੀ ਸਰ ਪ੍ਰਾਈਵੇਟ ਸਕੂਲਾਂ ਦੀਆਂ ਬੱਸਾਂ ਨੇ ਉਹ ਚਾਰ ਕਿਲੋਮੀਟਰ ਪਿੱਛੇ ਖੜ੍ਹ ਰਹੀਆਂ ਨੇ ਇਸ ਵੇਲੇ, ਜਿਹੜੀਆਂ ਸਾਡੇ ਹੁਣ ਇੱਥੇ ਕ੍ਰੋਸ ਨਹੀਂ ਕਰ ਰਹੀਆਂ। ਉਹ ਉਹ ਸਕੂਲਾਂ ਨੇ ਉਹਨਾਂ ਨੂੰ ਡਾਇਰੈਕਸ਼ਨਾਂ ਦਿੱਤੀਆਂ ਨੇ ਕਿ ਤੁਸੀਂ ਅੱਗੇ ਨਹੀਂ ਜਾਣਾ, ਇਹ ਖਤਰਾ ਹੈ।
ਖਤਰਾ ਹੈ ਮਤਲਬ
ਇੱਦਾਂ ਹੀ ਸਾਡੀ ਜਿਹੜੇ ਕੋਈ ਭਾਰੀ ਵਾਹਨ ਹੈ, ਉਹ ਇਸ ਵੇਲੇ ਬਹੁਤ ਦਿੱਕਤ ਆ ਰਹੀ ਹੈ, ਭਾਰੀ ਵਾਹਨ ਨਹੀਂ ਟੱਪ ਰਿਹਾ।
ਪਰ ਇਹ ਕਿ ਕਦੇ ਜੇਕਰ ਦਿਖਾਇਆ ਜਾਵੇ ਕਿ ਬਿਲਕੁਲ ਧੱਸ ਚੁੱਕਿਆ, ਥੱਲੇ ਜਾ ਚੁੱਕਿਆ ਪੁਲ ਜਿਹੜਾ ਆ ਇਹ, ਤੇ ਬਿਲਕੁਲ ਹੀ ਜੇਕਰ ਹੁਣ ਥੋੜਾ ਹੋਰ ਭਾਰੀ ਵਾਹਨ ਨਿਕਲਦੇ ਰਹੇ ਤਾਂ ਇਹ ਬਿਲਕੁਲ ਟੁੱਟ ਜਾਵੇਗਾ, ਕਿਉਂਕਿ ਥੱਲੇ ਖੋਖਲਾ ਹੋ ਚੁੱਕਿਆ। ਤੇ ਹੁਣ ਇਹ ਨਹੀਂ ਪਤਾ ਕਿ ਕਦ ਇਹ ਕਿਸੇ ਲਈ ਇੱਕ ਵੱਡਾ ਖਤਰਾ ਬਣੇ, ਕਦ ਕਿਸੇ ਦੀ ਇਹ ਜਾਨ ਲੈ ਲਵੇ, ਪਰ ਇਸ ਵੱਲ ਕੋਈ ਵੀ ਧਿਆਨ ਨਹੀਂ ਦਿੱਤਾ ਜਾ ਰਿਹਾ। ਪ੍ਰਸ਼ਾਸਨ ਬਿਲਕੁਲ ਸੁੱਤਾ ਪਿਆ ਹੈ, ਚਾਹੇ ਬਿਲਕੁਲ ਨਜ਼ਦੀਕ ਚੰਡੀਗੜ੍ਹ ਵੀ ਹੈ, ਚਾਹੇ ਉਹ ਪੰਜਾਬ ਸੀਐਮ ਦਾ ਹਾਊਸ ਵੀ ਹੈ, ਚਾਹੇ ਉਹ ਜਿਹੜਾ ਆ ਜਿਹੜਾ ਅਨਮੋਲ ਗਗਨ ਮਾਨ ਦੇ ਬਿਲਕੁਲ ਨਜ਼ਦੀਕ ਘਰ ਆ, ਉਹਨਾਂ ਦੇ ਹਲਕਾ ਆ, ਪਰ ਇਸ ਦੇ ਬਾਵਜੂਦ ਵੀ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਕੇਵਲ ਪੋਸਟਰਬਾਜ਼ੀ 'ਚ ਬਹੁਤ ਡਿਵੈਲਪਮੈਂਟ ਦਿਖਾਈ ਜਾ ਰਹੀ ਹੈ, ਅਸਲ ਡਿਵੈਲਪਮੈਂਟ ਜਿੱਥੇ ਕਰਨ ਦੀ ਲੋੜ ਹੈ ਉਹ ਇਹ ਆ। ਲੈਂਡ ਪੂਲਿੰਗ ਤਹਿਤ ਬੜੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ ਕਿ ਅਸੀਂ ਡਿਵੈਲਪਮੈਂਟ ਕਰ ਰਹੇ ਹਾਂ, ਨਵੀਆਂ ਕਲੋਨੀਆਂ ਬਣਾਵਾਂਗੇ, ਪਰ ਪੁਰਾਣੇ ਪਿੰਡਾਂ ਨੂੰ ਕੌਣ ਸਾਂਭੇਗਾ? ਕੈਮਰਾਮੈਨ ਸ਼ੇਰ ਸਿੰਘ ਦੇ ਨਾਲ ਜਸਪ੍ਰੀਤ ਸਿੰਘ ਅਸ਼ਕ, PTC News, Mohali.